ਕਿੱਡੀ ਘਟਿਆ ਤੇ ਗੰਦੀ ਰਾਜਨੀਤੀ ਖੇਲੀ ਗਾਂਧੀ ਤੇ ਨਹਿਰੂ ਨੇ ਨਹਿਰੂ ਤੇ ਗਾਂਧੀ ਕਹਿੰਦੇ ਜੀ ਛੋੜਾ ਰੰਗ ਕੇਸਰੀ ਆ ਅਸੀਂ ਇਹ ਝੰਡੇ ਦੇ ਉੱਤੇ ਲਾਉਨੇ ਆ ਪੰਜਾਬੀਓ ਥੋੜਾ ਰੰਗ ਕੇਸਰੀ ਆ ਅਸੀਂ ਉੱਤੇ ਲਾਉਨੇ ਆ ਝੰਡੇ ਦੇ ਇੰਡੀਆ ਦੇ ਦੇ ਇਹ ਰੰਗ ਥੋੜਾ ਕੇਸਰੀ ਆ ਜਾਨੀ ਰੰਗ ਵੀ ਸਿਲੈਕਟ ਕਿਹਨੇ ਕੀਤਾ ਗਾਂਧੀ ਤੇ ਨਹਿਰੂ ਨੇ ਪੰਜਾਬੀਆਂ ਦੇ ਲਈ ਪਰ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਨੇ ਖਾਲਸੇ ਨੂੰ ਰੰਗ ਬਕਸਿਆ ਸੀ ਦਿੱਤਾ ਸੀ ਨੀਲਾ ਕਲਰ ਕਿ ਤੁਹਾਡੀ ਸੋਚ ਸਮਾਨ ਤੋਂ ਵੀ ਉੱਚੀ ਆ ਸੋ ਉਹਨੂੰ ਸਮਾਨ ਨਾ ਮળોਨੇ ਆ ਰੱਬ ਨਾਲ ਮળોਨੇ ਆ ਕਿ ਉੱਚੀ ਸੋਚ ਵਾਲਿਓ ਤੁਸੀਂ ਤੁਹਾਡਾ ਰੰਗ ਨੀਲਾ ਇਹ ਸ੍ਰੀ ਗੁਰੂ 10ਵੇਂ ਪਾਸਾ ਜੀ ਨੇ ਦਿੱਤਾ ਪਰ ਨਹਿਰੂ ਨੇ ਕੀ ਕੀਤਾ ਕਹਿੰਦਾ ਜੀ ਤੁਹਾਡਾ ਰੰਗ ਕੇਸਰੀ ਆ ਅਸੀਂ ਇੰਡੀਆ ਦੇ ਝੰਡੇ ਦੇ ਉੱਤੇ ਲਾਉਨੇ ਆ ਉਸ ਵੇਲੇ ਤੇ ਲੀਡਰ ਕੌਣ ਸੀ ਮਾਸਟਰ ਤਾਰਾ ਚੰਦ ਜੋ ਕਿ ਤਾਰਾ ਸਿੰਘ ਬਣਾ ਕੇ ਮਹਿਰੂ ਨੇ ਪੇਸ਼ ਕੀਤਾ ਤੇ ਮਜੀਠੀਏ ਜਿਨ੍ਹਾਂ ਨੇ ਮਹਾਰਾਜਾ ਅਨਜੀਤ ਸਿੰਘ ਨੂੰ ਜ਼ਹਿਰ ਦਿੱਤੀ ਪਟਿਆਲੇ ਵਾਲੇ ਰਾਜੇ ਜਿਨ੍ਹਾਂ ਦੀ ਫੌਜ ਨੇ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਇਹ ਸਾਰੇ ਗਦਾਰ ਸੀ ਉਹ ਸਮਿਆਂ ਦੇ ਲੀਡਰ ਸੀ ਸਾਡੇ ਕੋਲੋਂ ਸਾਡਾ ਪੰਜਾਬ ਵੀ ਖੋលਿਆ ਤੇ ਰੰਗ ਵੀ ਖੋਲਿਆ ਅੱਜ ਕਾਫੀ ਜਿਹੜੇ ਝੋਲੀ ਚੱਕ ਨੇ ਸਰਕਾਰੀ ਨੇ ਉਹ ਕਹਿੰਦੇ ਨੇ ਜੀ ਕੇਸਰੀ ਰੰਗ ਆ ਸਾਡਾ ਪਰ ਕੇਸਰੀ ਰੰਗ ਨਹੀਂ ਸਾਡੇ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਨੇ ਨੀਲਾ ਕਲਰ ਬਖਸ਼ਿਆ ਸੀ ਪਰ ਕਈ ਲੋਕ ਲੱਗ ਲੱਗ ਸਾਡੇ ਯੋਧਿਆਂ ਦੀਆਂ ਵੀਡੀਓ ਸੁਣਾਉਂਦੇ ਨੇ ਕਹਿੰਦੇ ਜੀ ਫਲਾਨਿਆਂ ਨੇ ਬੋਲਿਆ ਸੀ ਕਿ ਜੀ ਕੇਸਰੀ ਨਿਸ਼ਾਨ ਝੂਲਦੇ ਰਹਿਣ ਉਹ ਜਦੋਂ ਉਹਨਾਂ ਨੇ ਇਤਿਹਾਸ ਦੇਖਿਆ ਹੀ ਨਹੀਂ ਇਤਿਹਾਸ ਪੜ੍ਹਿਆ ਹੀ ਨਹੀਂ ਉਹ ਜੋਧੇ ਸੂਰਮੇ ਸੀ ਪਰ ਉਹਨਾਂ ਨੇ ਇਤਿਹਾਸ ਨਹੀਂ ਦੇਖਿਆ ਕਿ ਸਾਡੇ ਇਤਿਹਾਸ ਨੂੰ ਬੇ ਇਤਿਹਾਸ ਕਿਵੇਂ ਕੀਤਾ ਉਹ ਤਾਂ ਅਣਜਾਣੇ ਚ ਬੋਲਦੇ ਰਹੇ ਅੱਜ ਅਣਜਾਣੇ ਦੇ ਵਿੱਚ ਹੀ ਲੋਕਾਂ ਨੇ ਪਟਿਆਲੇ ਵਾਲੇ ਰਾਜਿਆਂ ਦੇ ਲੋਕੋ ਨੂੰ ਖੰਡਾ ਬਣਾ ਲਿਆ ਸਾਡੇ 10ਾਂ ਗੁਰੂਆਂ ਦੇ ਵਿੱਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ ਜੋ ਅੱਜ ਝੰਡਿਆਂ ਤੇ ਲੱਗਿਆ ਹੋਇਆ ਉਹ ਪਟਿਆਲੇ ਵਾਲੇ ਰਾਜਿਆਂ ਦਾ ਤੇ ਬ੍ਰਿਟਿਸ਼ ਹਕੂਮਤ ਦਾ ਲੋਗੋ ਆ ਹੁਣ ਕਿੰਨਾ ਇਤਿਹਾਸਕਾਰਾਂ ਨੂੰ ਪੁੱਸਿਆ ਕਿ ਤੁਸੀਂ ਜਿਉਂਦੇ ਹੀ ਮਰ ਗਏ ਹੋ ਦੱਸੋ ਸਾਡੇ 10 ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਆ ਤੁਸੀਂ ਦੇਖ ਲਓ ਅਸੀਂ ਕਿੰਨੇ ਤਾਨੇ ਮਿਹਨੇ ਮਾਰ ਰਹੇ ਹਾਂ ਪਿਛਲੇ 4 ਸਾਲ ਤੋਂ ਲੈ ਕੇ 2019 'ਚ ਇਤਿਹਾਸ ਸਾਹਮਣੇ ਆਇਆ ਸੀ ਕਿ ਸਾਡਾ ਇਹ ਖੰਡਾ ਨਹੀਂ ਬ੍ਰਿਟਿਸ਼ ਹਕੂਮਤ ਦਾ ਲੋਗੋ ਆ ਕਿਉਂਕਿ ਸੈਕ ਆਫ ਅਮਰੀਕਾ 2018 ਦੇ ਵਿੱਚ ਬੱਚਿਆਂ ਨੂੰ ਇਤਿਹਾਸ ਪੜਾਉਣਾ ਸ਼ੁਰੂ ਕੀਤਾ ਸੀ 2019 'ਚ ਇਹ ਸਾਰਾ ਕੁਝ ਸਾਹਮਣੇ ਆਇਆ ਉਡੋ ਤੇ ਰੌਲਾ ਪਾ ਰਹੇ ਆ ਪਰ ਇਹਨਾਂ ਨੂੰ ਸੁਣਦਾ ਕਿੱਥੇ ਆ ਆ ਤੁਸੀਂ ਦੇਖ ਲਓ ਕਿਵੇਂ ਤਾਨੇ ਮਿਹਣੇ ਮਾਰਦੇ ਆ ਇਹ ਨਹੀਂ ਪਰਵਾਹ ਕਰਦੇ ਕਿਉਂਕਿ ਗਦਾਰ ਨੇ ਸਰਕਾਰੀ ਨੇ ਹੁਣ ਇਹਨਾਂ ਨੂੰ ਤੇ ਆਹ ਜਿਹੜਾ ਬਾਦਲ ਦਾ ਲਾਣਾ ਜਿੰਨਾ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਹੈਗੇ ਨੇ ਅੱਜ ਇਹਨਾਂ ਨੂੰ ਇੱਕ ਸਵਾਲ ਪੁੱਛਿਆ ਗਿਆ ਸੀ ਕਿ ਭਾਈ ਤੁਸੀਂ ਦੱਸੋ ਜੋ ਗੁਰਦੁਆਰਿਆਂ ਚ ਗੁੰਮਟਾਂ ਤੇ ਲਾਇਆ ਰਮਾਲਿਆਂ ਤੇ ਲਾਇਆ ਹਰ ਇੱਕ ਜਗ੍ਹਾ ਪ੍ਰਿੰਟ ਕੀਤਾ ਥੱਲਿਓਂ ਚੌੜਾ ਉੱਤੋਂ ਚੌੜਾ ਉਹ ਸਾਡੇ 10ਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਕਿਉਂਕਿ ਉਹ ਪਟਿਆਲੇ ਵਾਲੇ ਰਾਜਿਆਂ ਦਾ ਕੰਜਰਾਂ ਦਾ ਲੋਗੋ ਆ ਸੋਨੂੰ ਸਭ ਨੂੰ ਪਤਾ ਕਿ ਪਟਿਆਲੇ ਵਾਲੇ ਜਿਹੜੇ ਰਾਜੇ ਸੀ ਉਹਨਾਂ ਦੀ ਫੌਜ ਹੁੰਦੀ ਸੀ ਉਹ ਫੌਜ ਨੇ ਹਰੀ ਸਿੰਘ ਨਲੂਗੇ ਦੇ ਪੱਟ ਫਿਸੇ ਗੋਲੀਆਂ ਮਾਰੀਆਂ ਸੀ ਜਦੋਂ ਮਹਾਰਾਜਾ ਅਨਜੀਤ ਸਿੰਘ ਦੇ ਮੁੰਡੇ ਦਾ ਵਿਆਹ ਸੀ ਇਹ ਉਹ ਸਮੇਂ ਦੀ ਗੱਲ ਆ ਉਸ ਤੋਂ ਬਾਅਦ ਫਿਰ ਮਹਾਰਾਜਾ ਅਨਜੀਤ ਸਿੰਘ ਨੂੰ ਮਜੀਠੀਆਂ ਨੇ ਜ਼ਹਿਰ ਦੇ ਕੇ ਮਾਰਿਆ ਕਿਉਂਕਿ ਮਜੀਠੀਏ ਬਹੁਤ ਹੀ ਨੇੜੇ ਸੀ ਮਹਾਰਾਜਾ ਅਨਜੀਤ ਸਿੰਘ ਦੇ ਉਹ ਵੀ ਸਾਨੂੰ ਪਤਾ ਫਿਰ ਉਹ ਸਮੇਂ ਦੇ ਵਿੱਚ ਜਿਹੜੀ ਫੌਜ ਹੁੰਦੀ ਸੀ ਪਟਿਆਲੇ ਵਾਲੇ ਰਾਜਿਆਂ ਦੀ ਫਿਰ ਉਹੀ ਫੌਜ ਜਦੋਂ ਬ੍ਰਿਟਿਸ਼ ਹਕੂਮਤ ਨੇ ਕਬਜ਼ਾ ਕਰ ਲਿਆ ਉਹੀ ਫੌਜ ਫਿਰ ਬ੍ਰਿਟਿਸ਼ ਹਕੂਮਤ ਦੀ ਬਣ ਗਈ ਤੁਸੀਂ ਦੇਖਿਆ ਹੋਣਾ ਫੋਟੋਆਂ ਦੇ ਵਿੱਚ ਕਿ ਕਿੰਨੇ ਬਜ਼ੁਰਗ ਜਾਦਾ ਉਮਰ ਦੇ ਬ੍ਰਿਟਿਸ਼ ਹਕੂਮਤ ਦੇ ਵਿੱਚ ਹੁੰਦੇ ਸੀ ਉਹ ਸਾਰੇ ਇਹਨਾਂ ਦਾ ਲਾਣਾ ਸੀ ਸੱਤ ਬਰਾਸਤਾਂ ਦੇ ਰਾਜਿਆਂ ਦੀ ਜਿਹੜੀ ਫੌਜ ਸੀ ਫਿਰ ਉਹੀ ਬ੍ਰਿਟਿਸ਼ ਹਕੂਮਤ ਦੀ ਫੌਜ ਬਣੀ ਜਾਨੀ ਜਿਨ੍ਹਾਂ ਨੇ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਫਿਰ ਉਹੀ ਬ੍ਰਿਟਿਸ਼ ਹਕੂਮਤ ਦੀ ਫੌਜ ਬਣੀ ਉਹ ਬ੍ਰਿਟਿਸ਼ ਹਕੂਮਤ ਦੀ ਜੋ ਫੌਜ ਬਣੀ ਉਹਨਾਂ ਦੇ ਮੱਥੇ ਤੇ ਇਹ ਕਲੰਕ ਲਾਇਆ ਹੁੰਦਾ ਸੀ ਜਿਹੜਾ ਅੱਜ ਝੰਡਿਆਂ ਤੇ ਲਾਇਆ ਹੋਇਆ ਉਹ ਉਹ ਲੋਗੋ ਸਾਡੇ ਕਿਸੇ ਵੀ ਗੁਰੂ ਦਾ ਉਹ ਖੰਡਾ ਨਹੀਂ ਹੈ ਉਹ ਖੂਨੀ ਲੋਗੋ ਆ ਖੂਨੀ ਲੋਗੋ ਜੱਸ ਲੋਗੋ ਦੇ ਨਾਲ ਲਾ ਕੇ ਮੱਥੇ ਤੇ ਹਰੀ ਸਿੰਘ ਨਲੂਏ ਨੂੰ ਮਾਰਿਆ ਸੀ ਪਟਿਆਲੇ ਵਾਲੇ ਕੰਜਰਾਂ ਦੀ ਫੌਜ ਨੇ ਹੁਣ ਅੱਜ ਉਹੀ ਲੋਗੋ ਝੰਡਿਆਂ ਤੇ ਲਾਇਆ ਜਾਂਦਾ ਕਿਉਂਕਿ ਉਹ ਝੰਡੇ ਨੇ ਨਿਸ਼ਾਨ ਸਾਹਿਬ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਤਾਰ ਦਿੱਤੇ ਸੀ ਤੁਸੀਂ ਆਹ ਫੋਟੋ 'ਚ ਦੇਖ ਲਓ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕੁਟਾਰ ਇਹ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜੇ ਹੁੰਦੇ ਸੀ ਚੜੇ ਹੁੰਦੇ ਸੀ ਇਹ ਇਨਸਾਨ ਸਾਹਿਬ ਤੁਸੀਂ ਦੇਖ ਸਕਦੇ ਹੋ 1930 ਤੋਂ ਪਹਿਲਾਂ ਇਹ ਤਾਰ ਦੇਤੇ ਪਟਿਆਲੇ ਵਾਲੇ ਰਾਜਿਆਂ ਨੇ ਤੇ ਬ੍ਰਿਟਿਸ਼ ਹਕੂਮਤ ਨੇ ਮਿਲ ਕੇ ਕਿਉਂਕਿ ਇਹ ਸਨੇਹਾ ਦੰਦੇ ਸੀ ਪੰਥ ਦੇ ਨੌਜਵਾਨਾਂ ਨੂੰ ਕਿ ਤੁਸੀਂ ਢਾਲ ਕਿਰਪਾਨ ਸ਼ਸਤਰ ਕੋਲੇ ਰੱਖਣੇ ਨੇ ਬਸ ਇਹੀ ਗੱਲ ਦਾ ਦੁੱਖ ਸੀ ਬ੍ਰਿਟਿਸ਼ ਹਕੂਮਤ ਨੂੰ ਕਿ ਕਿਉਂ ਇਹ ਸ਼ਸਤਰ ਕੋਲੇ ਰੱਖਦੇ ਨੇ ਉਹਨਾਂ ਨੇ ਉਹ ਸਮੇਂ ਇਹ ਲੋਗੋ ਨੂੰ ਹੀ ਝੰਡਿਆਂ ਤੇ ਲਾ ਦਿੱਤਾ ਅੱਜ ਉਹੀ ਲੋਗੋ ਝੰਡਿਆਂ ਤੇ ਲੱਗਿਆ ਹੋਇਆ ਗੁਰੂ ਦੀਏ ਸੰਗ ਤੇ ਹੁਣ ਫੈਸਲਾ ਤੁਸੀਂ ਕਰਨਾ ਸ੍ਰੀ ਗੁਰੂ 10ਵੇਂ ਪਾਸਾ ਜੀ ਦਾ ਖੰਡਾ ਸੋਨੂੰ ਦਿਖਾ ਰਿਆਂ ਸਿੰਘ ਦੇ ਹੱਥ ਚ ਫੜਿਆ ਹੋਇਆ ਇਹ ਆ ਖੰਡਾ ਇਹਦੇ ਨਾਲ ਖਾਲਸਾ ਪੰਥ ਸਾਜਿਆ ਸੀ ਸ੍ਰੀ ਗੁਰੂ 10ਵੇਂ ਪਾਸਾ ਜੀ ਨੇ ਤੇ ਸੰਗਤਾਂ ਨੇ ਵੀ ਦਰਸ਼ਨ ਕੀਤੇ ਹੋਣਗੇ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ ਦੂਜੇ ਪਾਸੇ ਪੁਰਾਣੀਆਂ ਫੋਟੋਆਂ ਵੀਡੀਓ ਵਿੱਚ ਦੇਖ ਸਕਦੇ ਹੋਂ 1930 ਤੋਂ ਪਹਿਲਾਂ ਕਾਲ ਤਖਤ ਸਾਹਿਬ ਤੇ ਨਿਸ਼ਾਨ ਸਾਹਿਬ ਜਿਹੜੇ ਝੂਲਦੇ ਹੁੰਦੇ ਸੀ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਘਟਾਲ ਇਹ ਸਾਡੇ ਨਿਸ਼ਾਨ ਸਾਹਿਬ ਸੀ ਬ੍ਰਿਟਿਸ਼ ਹਕੂਮਤ ਨੇ ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਤਾਰ ਕੇ ਆਪਣੇ ਝੰਡੇ ਚੜਾ ਦਿੱਤੇ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਵਾਲੇ ਝੰਡੇ ਚੜਾ ਦਿੱਤੇ ਅੱਜ ਗੁਰਦੁਆਰਿਆਂ 'ਚ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਵਾਲੇ ਝੰਡੇ ਚੜੇ ਹੋਏ ਨੇ ਹੁਣ ਤੁਸੀਂ ਕੀ ਕਰਨ ਝੂਲਦੇ ਇਨਸਾਨ ਰਹਿਣ ਪੰਥ ਮਹਾਰਾਜ ਕੇ ਪੰਥ ਮਹਾਰਾਜ ਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਝੂਲਣ ਲਾਉਣੇ ਨੇ ਗੁਰਦੁਆਰਿਆਂ 'ਚ ਜਾਂ ਪਟਿਆਲੇ ਵਾਲਿਆਂ ਦੇ ਕੰਜਰਾਂ ਦੇ ਝੰਡੇ ਹੀ ਰੱਖਣੇ ਨੇ 1930 ਤੋਂ ਬਾਅਦ ਇਹ ਬੇਅਦਬੀ ਹੋਣ ਲੱਗੀ ਸੀ ਅੱਜ ਤੱਕ ਹੋ ਰਹੀ ਆ ਹੁਣ ਗੁਰੂ ਦੀਏ ਸੰਗ ਤੇ ਆਓ ਆਪਾਂ ਇਕੱਠੇ ਹੋ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਉਹੀ ਨਿਸ਼ਾਨ ਸਾਹਿਬ ਦੁਬਾਰਾ ਤੋਂ ਚੜਾਈਏ ਜਿਹੜਾ 1930 ਤੋਂ ਪਹਿਲਾਂ ਕਾਲ ਤੱਕ ਸਾਹਬ ਤੇ ਚੜਿਆ ਹੁੰਦਾ ਸੀ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ ਨੀਲੇ ਰੰਗ ਦਾ ਆਹ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਵਾਲਾ ਝੰਡਾ ਉਤਾਰੀਏ ਤਾਂ ਦੀ ਰਹਿਣਗੇ ਪੰਥ ਦੇ ਝੂਲਦੇ ਇਨਸਾਨ ਕਿਉਂਕਿ ਝੂਲਦੇ ਇਨਸਾਨ ਪੰਥ ਮਹਾਰਾਜ ਕੇ ਹਮੇਸ਼ਾ ਗੁਰਦੁਆਰਿਆਂ ਚ ਕਿਹਾ ਜਾਂਦਾ ਪਰ ਪੰਥ ਮਹਾਰਾਜ ਦੇ ਤਾਂ ਇਨਸਾਨ ਸਭ ਉਤਾਰ ਦਿੱਤੇ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜਾ ਦਿੱਤੇ ਕਿਵੇਂ ਪੰਥ ਅੱਗੇ ਵਧੂਗਾ ਅੱਜ ਗੁਰਦੁਆਰਿਆਂ ਚ ਲੜਾਈਆਂ ਹੁੰਦੀਆਂ ਨੇ ਚੌਧਰਾ ਪਿੱਸੇ ਕਿਉਂ ਹੁੰਦੀਆਂ ਨੇ ਕਿਉਂਕਿ ਕੰਜਰਾਂ ਦੇ ਝੰਡੇ ਚੜੇ ਹੋਏ ਨੇ ਬੁੱਧੀ ਪ੍ਰੇਸ਼ਟ ਹੋਈ ਹੋਈ ਆ ਇਹਨਾਂ ਲੋਕਾਂ ਦੀ ਆਓ ਆਪਾਂ ਕੰਜਰਾਂ ਦੇ ਝੰਡੇ ਉਤਾਰ ਕੇ ਸ੍ਰੀ ਗੁਰੂ 10ਵੇਂ ਪਾਸ਼ਾ ਜੀ ਦੇ ਨਿਸ਼ਾਨ ਸਭ ਚੜਾਈਏ ਗੁਰੂ ਦੀਏ ਸੰਗ ਤੇ ਸਿੱਖ ਆਫ ਅਮਰੀਕਾ 2018 ਦੇ ਵਿੱਚ ਹੋਣ ਦੇ ਵਿੱਚ ਆਈ ਸੀ ਬਣਾਈ ਗਈ ਸੀ ਬੱਚਿਆਂ ਨੂੰ ਇਤਿਹਾਸ ਪੜ੍ਹਾਉਣ ਦੇ ਲਈ 2019 ਚ ਇਹ ਖੰਡੇ ਵਾਲਾ ਜਿਹੜਾ ਇਤਿਹਾਸ ਆ ਸਾਹਮਣੇ ਆ ਗਿਆ ਉਦੋਂ ਤੇ ਰੌਲਾ ਪਾਉਣ ਲੱਗੇ ਹੋਏ ਆ ਅੱਜ ਤੱਕਰ ਇਹ ਰੌਲਾ ਪਾ ਰਹੇ ਆ ਇਹਨਾਂ ਨੂੰ ਸੁੱਤਿਆਂ ਨੂੰ ਜਗਾ ਰਹੇ ਆ ਕਿ ਦੱਸੋ ਸਾਡੇ 10ਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਪਰ ਇਹ ਸਾਰਿਆਂ ਦੇ ਦੰਦਲ ਪਈ ਹੋਈ ਆ ਕਿਉਂਕਿ ਜਿਉਂਦੇ ਹੀ ਮਰ ਗਏ ਜਦੋਂ ਬੰਦੇ ਦੀ ਜ਼ਮੀਰ ਮਰ ਜੇ ਅਸਲੀ ਮੌਤ ਉਦੋਂ ਹੁੰਦੀ ਆ ਅਸਲੀ ਕਹਿੰਦੇ ਨੇ ਇਹ ਮਰ ਗਿਆ ਜਿਉਂਦਾ ਹੀ ਮਰ ਗਿਆ ਪਰ ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ ਇਹ ਜਿਉਂਦੇ ਹੀ ਮਰ ਗਏ ਅੱਜ ਮਰਿਆਂ ਹੋਿਆਂ ਨੂੰ ਅਸੀਂ ਪੁੱਛਣ ਲੱਗੇ ਆ ਕਿ ਦੱਸੋ ਸਾਡੇ 10ਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜਿਹੜਾ ਤੁਸੀਂ ਝੰਡਿਆਂ ਤੇ ਲਾਇਆ ਗੁਰਦੁਆਰਿਆਂ 'ਚ ਪਰ ਮਰੀ ਹੋਈ ਦੇਖਦੇ ਆ ਕਦ ਬੋਲਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ